ਜਿਹੜਾ ਅੱਜ ਦਾ ਚਾਂਸ ਤੇ ਪੰਜਾਬੀ ਫਿਰ ਛਾ ਜਾਓ ਫਿਰ।
ਹਾਂ, ਆਪਣੀ ਚ।
ਹਰਪਿੰਦਰ ਕੌਰ ਜੀ, ਹੈ ਨਾ?
ਹਾਂਜੀ ਮੈਮ।
ਬਹੁਤ ਸੋਹਣੇ ਲੱਗ ਰਹੇ ਹੋ।
Thank
ਬਹੁਤ ਖੁਸ਼ੀ ਹੋ ਰਹੀ ਹੈ ਕਿ ਪ੍ਰੋਪਰ ਤੀਜ ਦੇ ਤਿਉਹਾਰ ਨਾਲ ਰਿਲੇਟਡ ਤੁਸੀਂ ਡਰੈਸ ਅਪ ਕੀਤਾ ਆਪਣੇ ਆਪ ਨੂੰ।
Thank you ma'am.
ਤੇ ਹਰਪਿੰਦਰ ਜੀ, ਤੁਹਾਡਾ ਕੁਐਸਚਨ ਇਹ ਹੈ ਕਿ ਜਿਹੜਾ ਤੀਜ ਦਾ ਤਿਉਹਾਰ ਹੈ, ਇਹਨੂੰ ਹਰਿਆਲੀ ਤੀਜ ਕਿਉਂ ਕਿਹਾ ਜਾਂਦਾ ਹੈ?
ਮੈਮ, ਇਹਨੂੰ ਹਰਿਆਲੀ ਤੀਜ ਇਸ ਲਈ ਕਿਹਾ ਜਾਂਦਾ ਹੈ, ਇੱਕ ਤਾਂ ਵੈਸੇ ਜੇ ਆਪਾਂ ਲੈਂਗੁਏਜ ਵਾਈਜ਼ ਦੇਖੀਏ ਕਿ ਇਹ ਸਟੇਟ ਦੇ ਅਕੋਰਡਿੰਗ ਵੀ, ਜਿਵੇਂ ਹਰਿਆਣੇ 'ਚ ਵੀ ਤੀਜ ਮਨਾਈ ਜਾਂਦੀ ਹੈ ਤਾਂ ਉੱਧਰ ਹਰਿਆਵਲੀ ਤੀਜ ਇਹਨੂੰ ਕਹਿ ਦਿੰਦੇ ਨੇ। ਤੇ ਇਸ ਲਈ ਜੇ ਆਪਾਂ ਇਹਨੂੰ ਹਰਿਆਲੀ ਦੇ ਨਾਮ ਨਾਲ ਜਿਹੜਾ ਇਹ ਜੁੜਿਆ ਹੈ ਕਿ ਜਦੋਂ ਪਹਿਲੇ ਸਮੇਂ ਦੇ ਵਿੱਚ ਜਦੋਂ ਕੁੜੀਆਂ ਆਪਣੇ ਪੇਕੇ ਆਉਂਦੀਆਂ ਸੀ ਤਾਂ ਇੱਕ ਪੇੜਾਂ ਦੇ ਥੱਲੇ ਹਰਿਆਲੀ ਹਰਿਆਲੀ ਹੁੰਦੀ ਸੀ ਜਿੱਥੇ, ਉੱਥੇ ਤੀਆਂ ਲਾਉਂਦੀਆਂ ਸੀ।
ਸਰਦਾਰ ਸਾਹਿਬ, ਉਹ ਪਤਾ ਕੀ ਕਹਿੰਦੇ? ਕਹਿੰਦੇ ਜਿਹੜਾ ਮੋਬਾਈਲ ਵਾਲੇ ਨੇਗੇ, ਉਹਨਾਂ ਨੂੰ ਰੋਕ ਤੇ ਭੁਪਿੰਦਰ ਸਰ ਕਹਿੰਦੇ ਕੈਮਰੇ ਵਾਲੇ
ਇਸ ਕਰਕੇ ਇਸ ਨੂੰ ਹਰਿਆਲੀ ਤੀਜ ਵੀ ਕਹਿ ਦਿੰਦੇ ਸੀ ਕਿ ਹਰੇ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੇ ਸਾਰੇ ਦਰਖਤ ਨੇ ਫੁੱਲ ਖਿੜ ਜਾਂਦੇ, ਦਰਖਤ ਹਰੇ ਹੋ ਜਾਂਦੇ ਨੇ, ਇਸ ਕਰਕੇ ਇਸ ਨੂੰ ਹਰਿਆਲੀ ਤੀਜ ਕਿਹਾ ਜਾਂਦਾ ਜੀ।
ਭਰਾ ਬਣਿਆ ਯਾਰ। ਪਤਾ ਕੀ ਐਵੇਂ ਲੜਾਈ ਵਾਲਾ ਕੰਮ ਹੋ ਜਾਂਦਾ ਭੈਣਾਂ ਮਤਲਬ।
ਬਹੁਤ ਵਧੀਆ ਜਵਾਬ, thank you ਜੀ।
ਧੰਨਵਾਦ ਮੈਮ।
ਸੋ ਬਹੁਤ ਸੋਹਣਾ ਤੁਸੀਂ ਆਨਸਰ ਦਿੱਤਾ ਤੇ ਸਾਡੇ ਕੋਈ ਕੈਂਡੀਡੇਟ ਰਹਿ ਗਿਆ ਤੁਹਾਡੇ ਚੋਂ? ਤੇ ਹੁਣ ਇਹਨਾਂ ਦਾ ਟੈਲੈਂਟ ਰਾਊਂਡ ਸਟਾਰਟ ਹੋਏਗਾ ਤੇ ਟੈਲੈਂਟ ਰਾਊਂਡ ਦੇ ਵਿੱਚ ਹੋਰ ਵੀ ਜ਼ਿਆਦਾ ਪਰਖ ਕੀਤੀ ਜਾਏਗੀ ਤੇ ਤੁਹਾਡੇ ਜਿਹੜੇ ਜੱਜਸ ਵੀ ਹੈਗੇ ਆ ਤੇ ਆਲ ਓਵਰ ਸਾਰਿਆਂ ਦੀ ਪਰਖ ਨਿਗਾਹ ਕਹਿੰਦੇ ਅੱਜ ਤੁਹਾਡੇ ਤੇ ਹੈਗੀ ਆ। ਤੇ ਸਾਡੇ ਪੰਜਾਬੀ ਇੰਡਸਟਰੀ ਦੇ ਜਿਹੜੇ ਫੇਮਸ ਚਿਹਰੇ ਹੈਗੇ ਆ, ਉਹ ਵੀ ਸਾਡੇ ਵਿਚਕਾਰ ਨੇ ਤੇ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਕਹਿੰਦੇ ਪੰਜਾਬ ਤੇ ਪੰਜਾਬੀਅਤ ਦਾ ਕਹਿੰਦੇ ਦੂਰ ਦੂਰ ਦਾ ਇੰਟਰਨੈਸ਼ਨਲੀ ਉਹਨਾਂ ਨੇ ਫੇਮਸ ਕੀਤਾ ਹੈ। ਤੇ ਹੁਣ ਟੈਲੈਂਟ ਰਾਊਂਡ ਦੇ ਵਿੱਚ ਤੁਸੀਂ ਆਪਣਾ ਪੂਰਾ ਟੈਲੈਂਟ ਦਿਖਾਉਣਾ ਹੈ। ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ। ਸਾਡੇ ਜਿਹੜੇ ਆਰਟਿਸਟ ਵੀ ਹੁੰਦੇ ਆ ਨਾ, ਉਹਨਾਂ ਦੀ ਲਾਈਫ ਬਹੁਤ ਔਖੀ ਹੁੰਦੀ ਹੈ ਤੇ ਸਾਡੇ ਵਿਚਕਾਰ ਬਹੁਤ ਸਾਰੇ ਜਿਹੜੇ ਆਰਟਿਸਟ ਬੈਠੇ ਹੈਗੇ ਆ ਤੇ ਉਹਨਾਂ ਨੇ ਤੇ ਤੁਹਾਡੇ ਜੱਜਸ ਨੇ ਪਾਰਖੂ ਕਰਨੀ ਹੈਗੀ ਨਜ਼ਰ ਤੁਹਾਡੀ ਤੇ ਤੁਹਾਡਾ ਟੈਲੈਂਟ ਰਾਊਂਡ ਸਟਾਰਟ ਹੈ। ਤੁਹਾਡੇ ਸੌਂਗਸ ਵਨ ਬਾय ਵਨ ਦਿੱਤੇ ਹੋਏ ਆ।
ਸੋ ਜੀ ਆਪਾਂ ਇਹਨਾਂ ਦਾ ਟੈਲੈਂਟ ਰਾਊਂਡ ਸ਼ੁਰੂ ਕਰ, ਸੋ ਪਲੀਜ਼ ਇੱਕ ਵਾਰੀ ਆਪਾਂ ਸਾਰੇ ਆ ਜਾਈਏ ਔਰ one by one ਆਪਾਂ ਸ਼ੁਰੂ ਕਰਾਂ।
ਵਨ ਬਾय ਵਨ ਤੁਹਾਡੇ song please.
So please, so everybody which wants to make some noise, ਖੁੱਲ੍ਹ ਕੇ ਤਾੜੀ ਮਾਰ ਦਿਓ ਇੱਕ ਵਾਰੀ ਸਾਰੇ। ਹਾਂ, ਜਿਉਂਦੇ ਵਸਦੇ ਰਹੋ।
So last round talent round ਤੁਹਾਡਾ ਹੋਣ ਵਾਲਾ ਤੇ ਵਨ ਬਾय ਵਨ ਪਲੀਜ਼ ਆਪਣੇ ਸੌਂਗਸ ਰੈਡੀ ਰੱਖੋ
ਔਰ ਉਸ ਤੋਂ ਬਾਅਦ ਚ ਮੈਂ ਮਿਊਜ਼ੀਸ਼ੀਅਨ ਪਰਿਵਾਰ ਨੂੰ ਬੇਨਤੀ ਕਰੂੰਗਾ, ਉਹ ਵੀ ਆਪਣਾ ਸੈਟਅਪ ਰੈਡੀ ਕਰ ਲੈਣ। ਔਰ ਸਾਡੇ ਮਨਦੀਪ ਢੋਲੀ ਜੀ, ਸਾਡੇ ਭਰਾ ਔਰ ਇੰਟਰਨੈਸ਼ਨਲ ਜੀ।
because ਸਾਡੇ ਸੁਰੀਲੇ ਆਰਟਿਸਟ ਸਾਡੇ ਵਿਚਕਾਰ ਕਾਫੀ ਪਹੁੰਚੇ ਹੋਏ ਨੇ, ਜਿਨ੍ਹਾਂ ਵਿੱਚੋਂ ਸਾਡੇ ਹਰਪ੍ਰੀਤ ਵਾਲੀਆ ਜੀ, ਜਿਨ੍ਹਾਂ ਨੇ ਕਹਿੰਦੇ ਹੁੰਦੇ ਆ ਉਸ ਟਾਈਮ ਦੇ ਵਿੱਚ ਆਪਣੀ ਵਾਇਸ ਦੇ ਨਾਲ ਸਾਰਿਆਂ ਨੂੰ ਕੀਲ ਲਿਆ ਸੀਗਾ। ਰੀਸੈਂਟਲੀ ਇਹਨਾਂ ਦਾ ਹੁਣ ਟਰੈਕ ਵੀ ਰਿਲੀਜ਼ ਹੋਇਆ ਤੇ ਬਹੁਤ ਸੋਹਣੇ ਸੋਹਣੇ ਗਾਣੇ ਲੈ ਕੇ ਆ ਰਹੇ ਨੇ ਤੇ ਉਹਨਾਂ ਨੇ ਵੀ ਸਾਰਿਆਂ ਨੇ ਕਹਿੰਦੇ ਹੁੰਦੇ ਵੀ ਇੱਕ ਕਲਾ ਦਾ ਸੁਮੇਲ ਸਾਡੇ ਵਿਚਕਾਰ ਹੈਗਾ, ਸਾਡੇ ਐਕਟਿੰਗ ਫੀਲਡ ਦੇ ਵਿੱਚੋਂ ਤੇ ਸਾਡੀ ਸਿੰਗਿੰਗ ਫੀਲਡ ਦੇ ਵਿੱਚੋਂ ਸਾਰੇ ਸਾਰੇ ਸੋਹਣੇ ਚਿਹਰੇ।
एक रमन,
Talent round please start up, please music.
Talent round शुरू करने से पहले एक नाम था रमन मलोट।
ਸੋ ਸਾਡੇ ਜਿਹੜੇ ਆਰਟਿਸਟ ਹੈਗੇ ਉਹਨਾਂ ਨੇ ਜਾਣਾ, ਸੋ ਪਲੀਜ਼ ਜਲਦੀ ਤੋਂ ਜਲਦੀ ਇਹਦਾ ਟੈਲੈਂਟ ਰਾਊਂਡ ਸਟਾਰਟ ਕੀਤਾ ਜਾਵੇ।
ਐਂਕਰਸ ਨੂੰ ਮੇਰੀ ਰਿਕੁਐਸਟ ਹੈ, ਹਰਮਨ ਜੀ, ਹਰਮਨ ਜੀ, ਇੱਕ ਤਾਂ ਜਿਹੜੀਆਂ ਸਾਡੇ ਕੋਲ ਐਂਟਰੀਜ਼ ਪਹੁੰਚੀਆਂ ਸੀ, ਉਹ ਐਂਟਰੀਜ਼ ਦੇ ਵਿੱਚ ਕਈ ਨਾਮ ਮਿਸਿੰਗ ਹੈ ਜਿਹੜੇ ਕਿ ਸਟੇਜ ਤੇ ਨਹੀਂ ਪਹੁੰਚੇ ਹੈ।
ਹਾਂਜੀ ਹਾਂਜੀ।
ਸੈਕੰਡਲੀ, ਇੱਕ ਰਮਨ ਸੀ, ਉਹਨਾਂ ਨੇ ਆਪਣਾ ਵਾਕ ਕੀਤੀ ਸੀ, ਬਟ ਉਹ ਕੁਐਸਚਨ ਆਨਸਰ ਲਈ ਔਰ ਇੰਟਰੋਡਕਸ਼ਨ ਲਈ ਨਹੀਂ ਪਹੁੰਚੇ ਸਾਡੇ।
ਓਕੇ, ਰਮਨ ਕੋਈ ਹੈ? I think ਉਹ ਹੈ ਹੀ ਨਹੀਂ ਆਲਰੇਡੀ। ਰਮਨ ਹੈ ਹੀ ਨਹੀਂ ਮੈਨੂੰ ਲੱਗਾ ਇਹਨਾਂ ਚੋਂ।
ਲੇਕਿਨ ਉਹਨਾਂ ਨੇ ਰੈਂਪ ਵਾਕ ਤਾਂ ਕੀਤਾ ਸੀ।
ਨਹੀਂ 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 ਮੈਮ, ਉਹ ਐਕਚੁਅਲੀ ਉਸ ਤੋਂ ਮੁੜ ਕੇ ਡਾਇਰੈਕਟ ਨਾਮ ਅਨਾਉਂਸ ਹੋ ਗਏ ਸੀਗੇ, ਉਹ ਹੈ ਹੀ ਨਹੀਂ ਸੀਗੇ ਉਹ ਵਾਲੇ ਕੈਂਡੀਡੇਟ। ਨੈਕਸਟ ਆ ਜਾਓ ਪਲੀਜ਼, ਟੈਲੈਂਟ ਰਾਊਂਡ ਸਟਾਰਟ ਕਰੀਏ ਆਪਾਂ, because time ਦੀ ਬਹੁਤ ਸ਼ਾਰਟੇਜ ਹੈ। ਪਲੀਜ਼ ਆਪਦੇ ਸੌਂਗਸ ਜਲਦੀ ਇੱਥੇ ਰੈਡੀ ਕਰਕੇ ਫਟਾਫਟ ਤੁਸੀਂ ਆ ਜਾਓ।
ਸੋ ਇਸ ਹੰਬਲ ਰਿਕੁਐਸਟ ਆਲ ਦਾ ਮੀਡੀਆ ਪਰਿਵਾਰ, so please if you don't mind, ਆਪਾਂ ਸਾਰੇ ਘਰ ਦੇ ਹੀ ਬੰਦੇ ਬੈਠੇ ਆ, ਪਲੀਜ਼ don't mind ਕਿ ਜਿਹੜੀ ਸਾਡੀ ਕੈਮਰਾਮੈਨ ਟੀਮ ਲੱਗੀ ਹੈ, ਸੋ ਪਲੀਜ਼ ਉਸ ਤੋਂ ਬਿਨਾਂ ਪਲੀਜ਼ ਥੋੜਾ ਆਪਾਂ ਸਾਈਡ ਤੇ ਹੋ ਜਾਈਏ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਆਨੰਦ ਮਾਣਨ ਦਿਓ। ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ, ਟਾਈਮ is money. ਉਹ ਬੜੇ ਸਵੱਲੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਏ ਆ, so please if you don't mind, ਆਪਾਂ ਸਾਰੇ ਘਰ ਤੇ ਬੈਠੇ ਆ, ਪਲੀਜ਼ ਹਨਾ ਇਸ ਚੀਜ਼ ਦਾ ਥੋੜਾ ਧਿਆਨ ਰੱਖੀਏ ਔਰ ਇੱਕ ਥੋੜਾ ਜਿਹਾ ਇੱਥੋਂ ਰਸਤਾ ਆਪਾਂ ਛੱਡ ਦਈਏ ਪਰਫਾਰਮਰ ਵਾਸਤੇ, ਸੋ ਪਲੀਜ਼ ਹਨਾ। ਔਰ ਜੀ ਸ਼ੁਰੂ ਕਰਨ ਜਾ ਰਿਹਾ ਟੈਲੈਂਟ ਰਾਊਂਡ ਔਰ ਮੈਂ ਰਿਕੁਐਸਟ ਕਰੂੰਗਾ ਸਾਡੇ ਮਿਊਜ਼ੀਸ਼ੀਅਨ ਪਰਿਵਾਰ ਨੂੰ ਕਿ ਉਹ ਆਪਣੇ ਸਾਜ਼ ਨੂੰ ਬੈਲੈਂਸ ਕਰਨ। So please talent round.
So please talent round start ਹੋ ਚੁੱਕਿਆ ਹੈ, ਸੋ ਜਲਦੀ ਜਲਦੀ ਆਪਣੇ Song ready ਕਰਕੇ ਫਰਸਟ ਕੈਂਡੀਡੇਟ ਪਲੀਜ਼ ਸਟੇਜ ਦੇ ਉੱਤੇ ਆ ਜਾਣ as soon as possible. Row please, ਰੋ ਤੁਸੀਂ ਰੈਡੀ ਰੱਖੋ ਤੇ ਪਲੀਜ਼ ਆ ਜਾਓ ਜਲਦੀ ਤੋਂ ਜਲਦੀ ਸਟੇਜ ਦੇ ਉੱਤੇ। ਸੋ Song please ready ਰੱਖੇ ਜਾਣ ਜਲਦੀ ਤੋਂ ਜਲਦੀ, ਆਪਾਂ ਟਾਈਮ ਨੂੰ ਸੇਵ ਕਰਨਾ ਹੈ because ਸਾਡੇ ਆਰਟਿਸਟ ਬਹੁਤ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ। So music please.